ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਟੀ ਬ੍ਰੇਕ ਹੋਇਆ ਹੁਣੀ ਹੁਣੀ, ਸਾਰੇ ਬੰਦੇ ਚਾਹ ਦੇ ਨਾਲ ਮਠਿਆਈਆਂ ਖਾ ਰਹੇ ਨੇ।
बीवी सबके लाइव वीडियो बनाइए ना।
किसकी?
बीवी सबका।
बीवी सबका?
हाँ, लाइव वीडियो इन लोग को।
ਦੇਖਦੇ ਹੁੰਦੇ ਆ।
ਦੇਖਦੇ ਹੁੰਦੇ ਆ।
ਬਿਹਾਰ ਚ।
ਬਿਹਾਰ ਚ ਦੇਖਦੇ ਹੁੰਦੇ ਆ। हाँ।
ਮੋਬਾਈਲ 'ਚ ਬਿਹਾਰ।
बोल दे करो उनको फिर।
ਬੱਲੇ, ਤੁਹਾਨੂੰ ਪਤਾ ਲੱਗ ਗਿਆ ਤਾਂ।
हाँ। तुम भी बोल देना घर में कि हम ऑनलाइन रहता 24 घंटे। ਕਾਲੂ ਸਾਰਾ ਤੂੰ ਭੈਣ ਤੂੰ ਪਿੱਛੇ ਹੋ ਜਾ। ਉਹ ਨਾ ਸਾਲਾ ਉੱਪਰ ਨੂੰ ਚੜ੍ਹਨ ਲੱਗ ਜਾਣਾ ਫਿਰ ਤੇਰੇ।
ਮੋਬਾਈਲ ਤੇ ਜਾਂਦੇ ਆ।
क्या चीज़? क्या चीज़?
ਲਾਉਣੀ ਹੈ, ਪਾਣੀ ਨਿਕਲੀ ਜਾਂਦਾ।
ਨਿਕਲਣਾ 10 ਮਿੰਟ।
ਦੂਜੇ ਪਾਸੇ ਜਾਂਦਾ। ਟਿਕ ਲੈਣ ਤੋਂ ਬਸ, ਪਾਣੀ ਟਿਕ ਲਵੇ। ਮੋਟਰ ਬੰਦ ਕਰਤੀ। ਅੱਜ ਤਾਂ ਮੌਸਮ ਭਾਈ ਪੂਰਾ ਨੀਲਮ ਨੀਲਾ ਹੋਇਆ ਪਿਆ ਚਾਰੇ ਪਾਸੇ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ
ਹੈਂ? ਲੋਹਾ ਜਿਹੜਾ ਨਾ ਗਿਰਿਆ ਵਾ ਹੁੰਦਾ ਹੈ।
ਚੱਕ ਲਿਆ ਕਰੋ ਨਾਲ ਦੀ ਨਾਲ, ਹੈਂ।
ਇੱਕ ਜਗ੍ਹਾ ਢੇਰੀ ਲਾ ਦੇ ਕਰੋ, ਮੈਂ ਹੀ ਚੱਕਦੀ ਹਾਂ, ਰਾਤ ਵੀ ਚੱਕ ਕੇ ਗਈ।
ਇੱਟਾਂ ਹੀ ਸਾਫ਼ ਇਹ ਵੀ ਕਰਵਾ ਲਾਂਗੇ। ਹੁਣ ਇੱਥੇ ਇੱਕ ਵਾਰੀ ਝਾੜੂ ਮਰਵਾ ਦਾਂਗੇ ਇੱਕ ਵਾਰੀ ਅੰਦਰ ਅੰਦਰ ਨਾ।
ਦੋ ਵਾਰ ਮਰਵਾ ਲਿਆ ਉਹਨੇ।
ਉਹ ਫਿਰ ਹੁਣ ਨਹੀਂ, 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 ਫਿਰ ਇੱਕ ਵਾਰ ਹੁਣ ਉਹ ਹਲੇ ਉਹਨੇ ਵੀ ਪਾਉਣਾ ਗੰਦ, ਕਿਆ ਕਹਿੰਦੇ ਹੁੰਦੇ ਆ।
ਦੋ ਵਾਰ ਇਹ ਲੈਂਟਰ। ਇਹਨਾਂ ਨੇ ਝਾੜਾ ਚੜ੍ਹ
ਨਾ ਤੇਰਾ ਉਹਨੇ ਵੀ ਪਾਉਣਾ ਹਲੇ ਆ ਕੇ, ਕਿਆ ਨਾਂ ਉਹਦਾ?
ਦੋ ਵਾਰ ਸੰਭਰਾ ਲਿਆ ਉਰੇ।
ਤੇਰਾ ਉਹਨੇ ਵੀ ਆਉਣਾ ਹਲੇ, ਬਿਜਲੀ ਵਾਲੇ ਨੇ, ਉਹਨੇ ਵੀ ਤਾਂ।
ਇਕੱਠਾ ਹੀ ਸੰਭਰਾਉਂਦੇ ਆ।
ਇਕੱਠੇ ਹੀ ਸੰਭਰਾਉਂਦੇ ਫਿਰ ਸਾਰਾ ਇਹ।
ਦੋ ਵਾਰ ਤਾਂ ਸਾਫ਼ ਕਰ।
ਬਿਜਲੀ ਵਾਲਾ ਹਲੇ ਆਇਆ ਨਹੀਂ ਹੈਗਾ।
ਬਿਜਲੀ ਵਾਲੇ ਨੂੰ ਫੋਨ ਕਰੇ ਬਿਨਾਂ ਨਹੀਂ ਆਉਣਾ, ਉਹਨੂੰ ਫੋਨ ਕਰੋ।
ਹਾਂ।
ਤਾਂ ਆਊਗਾ।
ਉਹ ਕੱਲ੍ਹ ਪਾਇਆ ਜੀਰਾ ਬਜਰੀ ਭੁੱਲੇ ਆਏ ਯਾਰ, ਵੱਡੀ ਲੈ ਤੇ। ਚਲ ਅੱਜ ਮੈਂ ਜਾਣਾ, ਲੈ ਕੇ ਆਉਂਦਾ ਅੱਜ। ਮੈਂ ਰੋਪੜ ਕੱਲ੍ਹ ਇੱਕ ਹੋਰ ਸਮਾਨ ਵੀ ਕਿਹਾ ਤਾਂ ਰਾਤ ਵੀ ਲੈ ਕੇ ਆਉਣਾ।
ਉਹ ਆਹ ਕੰਧ ਕਰਨੀ ਹੈ।
ਉਹ ਜਗ੍ਹਾ ਹੀ ਘਟ ਗਈ ਜਮੇ, ਇੱਥੇ ਬੰਦਾ ਵੀ ਨਹੀਂ ਲੰਘ ਸਕਦਾ ਹੈਗਾ।
ਕਿਉਂ?
ਲੰਘ ਜੂ।
ਲੰਘਦਾ ਏ।
ਚਲੋ ਇੱਧਰ ਨੂੰ ਚੱਲੀਏ ਫਿਰ।
ਨਾ, ਉਧਰ ਰੱਸੀਆਂ ਪਈਆਂ ਨੇ।
ਹਾਂ, ਆ ਜਾ।
ਸ਼ਾਂਤੀ ਦਾ ਘਰ ਵਾਲਾ ਆ ਗਿਆ।
ਆ ਜਾ, ਚਾਹ ਪੀ ਲੈ। शांति का घर वाला आ चुका है राजू, ਰਾਜੂ ਸ਼ਾਂਤੀ। ਇੱਧਰ ਆ ਜਾ, ਮੈਂ ਦੇਖਾਂ ਮਾੜਾ ਇੱਧਰ। ਅੱਛਾ, ਇੱਧਰ ਰੱਸੀਆਂ ਪਾਈਆਂ ਹੋਈਆਂ ਉਹਨਾਂ ਨੇ, ਹੈਂ।
ਪੁੱਛਾਂ ਚਾਹ ਹੈਗੀ ਆ? ਨਹੀਂ ਭਾਈ, ਦੁਬਾਰੇ ਬਣਾਓ ਚਾਹ ਇਹਦੇ ਵਾਸਤੇ। ਨਹੀਂ ਇਹਨੇ ਸ਼ਾਂਤੀ ਲੈ ਜਾਣੀ।
ਉਹ ਕਣਕ ਨੂੰ ਪਾਣੀ ਛੱਡ ਕੇ ਆਏ ਤੁਹਾਡੇ ਮੋਟਰ ਕੋਲ ਸੀ।
ਉਹਦੇ ਬਾਅਦ ਮੇਰੇ ਨੂੰ ਛੱਡਦੀ ਫਿਰ, ਜਾਂ ਤੇਰਾ ਭਰ ਕੇ ਮੇਰੇ ਛੱਡਦੀ ਫਿਰ। ਥੱਲੇ ਨੂੰ ਖਾਲ ਜੀ ਪਾ ਕੇ ਨਾ ਮੇਰੇ ਨਾਲ ਪਾ ਦੇ, ਗੁੱਜਰ ਬਾਈ ਨਾਲ ਕਰ ਲਈ ਗੱਲਬਾਤ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਨਹੀਂ।
ਜਾਂ ਤੇਰਾ ਭਰ ਕੇ ਨਾ ਮੇਰੇ ਛੱਡਦੀ ਫਿਰ।
ਹਾਂ, ਅੱਛਾ ਜੀ, ਠੀਕ ਹੈ ਜੀ, ਠੀਕ।
ਚਾਹ ਹੈਗੀ ਆ? ਚਾਹ ਉਹ ਚਾਹ ਹੈਗੀ ਉੱਪਰ?
ਬਾਬਾ ਬਣਾ ਫੋਨ ਮਾਰ। ਉਹ ਗਲਾਸ ਪਿਆ, ਚਾਹ ਪਈ ਆ, ਰਾਜੂ ਪਾਲਾ।
ਰਾਜੂ ਗਲਾਸ ਪੇ ਚੱਕ, ਆ ਲੈ ਫੜ।
ਨਹੀਂ, ਪਾ ਲੈਨੇ ਆ, ਪਾ ਲੈਨੇ ਆ।
ਪਾਣੀ ਕਿਸੇ ਦਾ ਲਾਉਂਦਾ, ਪਾਣੀ ਚਾਹ ਸਾਡੀ ਪੀਂਦਾ।
ਆਓ ਫਿਰ, ਤੁਹਾਡਾ ਹੀ ਆ ਸਾਰੇ, ਸਾਡਾ ਕਿਆ ਇੱਥੇ ਰੋਜ਼ ਥਾ ਮੇਰੀ ਟਕਰਾ ਦਵਾ
ਹਾਂ, ਅੱਜ ਤਾਂ ਧੁੱਪਾਂ ਬਹੁਤ ਨਿਕਲਣੀਆਂ, ਅੱਜ ਤਾਂ ਕੜੈਲ ਕੱਢਣੇ ਧੁੱਪਾਂ ਨੇ ਅੱਜ।
ਇਹ ਤਾਂ ਧੁੱਪ ਜੀ
ਇਹ ਤਾਂ ਕੜੈਲ ਕੱਢੂ, ਕੜੈਲ ਪੂਰੇ।
ਬਾਬਨਾ ਫੋਨ ਮਾਰੇ ਤੇ
ਹੈਂ
ਭਜਾਏ ਕੋਲੇ
हाँ पकौड़ा
ਪਕੌੜਾ
ਲਾ
राजू गड्ढे तो।
ਲੈ ਫੜਾ ਦੇ।
ਤੂੰ ਗੇੜਾ ਮਾਰੀ ਜਾਇਆ ਕਰ ਛੇਤੀ ਛੇਤੀ, ਇਹਨੂੰ ਲੁੱਟ ਕੇ ਲੈ ਜਾਣਾ ਕਿਸੇ ਦਿਨ ਇਹਨੂੰ।
ਕਿਹਨੂੰ? ਇਹਨੂੰ ਕਾਹਨੂੰ ਲੁੱਟ ਕੇ ਲੈ ਕੇ ਜਾਣਾ?
ਆਓ ਫਿਰ, ਦੇ ਗੇੜੇ ਲਾ ਗੇੜੇ।
ਚੰਗੇ ਭਾਈ ਮਿਹਨਤ ਕਰਦੇ ਆ, ਮਿਹਨਤ ਦਾ ਖਾਂਦੇ ਆਪਣੀ ਤਾਂ, ਠੀਕ ਆ। ਤੇ ਮੈਂ ਪਹਿਲਾਂ ਵੀ ਬਹੁਤ ਵਾਰ ਐਕਸਪਲੇਨ ਕਰਿਆ, ਅਸੀਂ ਵੀ ਇੱਦਾਂ ਹੀ ਦੇ ਬਾਹਰ ਬਾਈ। ਉੱਥੇ ਉਹਨਾਂ ਦੀ ਇਹ ਥਿਊਰੀ ਆ, ਕੰਮ ਕਰਾਉਣਾ ਤਾਂ ਪੈਸੇ ਦੇਣੇ ਆ। ਇੱਦਾਂ ਹੀ ਬਾਈ ਇੱਥੇ ਫਿਰ ਮੈਂ ਕੰਮ ਕਰਾਉਣਾ ਤੇ ਪੈਸੇ ਦੇਣੇ ਆ। ਬੱਲਾ ਬੱਲਾ ਕਿੰਨਾ ਮਾਲ ਘੋਲਿਆ ਇਹਨੇ ਇਸ ਵਾਰੀ। ਇੱਕ ਕਮਰੇ ਦਾ ਮਾਲ ਇੰਨਾ ਮਾਲ ਪੈ ਜਾਣਾ ਇੱਕ ਕਮਰੇ 'ਚ। ਲੈ ਵੀ ਅੰਦਰ ਦਾ ਨਿਬੜ ਚੱਲਿਆ ਅੱਜ। ਫਿਰ ਆਹ ਕਮਰੇ ਦੀ ਸਫਾਈ ਹੋ ਕੇ। ਚਾਹ ਨਹੀਂ ਪੀਣੀ ਭਾਜੀ ਤੁਸੀਂ?
ਨਹੀਂ ਜੀ।
ਅੱਛਾ ਹਾਂ, ਤੁਸੀਂ ਚਾਹ ਪੀਂਦੇ ਨਹੀਂ ਯਾਰ, ਹੈਂ?
ਹਾਂ ਜੀ।
ਦੁੱਧ ਨੂੰ ਕਹਾਂ ਫਿਰ?
ਬਸ ਬਸ ਜੀ।
ਮੈਂ ਕਹਿ ਦੇਣਾ ਦੁੱਧ ਕਰ ਦੂੰਗਾ ਤੁਹਾਡੇ ਵਾਸਤੇ ਕੱਪ ਕੁ। ਇਹਦਾ ਮੈਂ ਅੱਜੇ ਡਿਊਟੀ ਲਾਉਂਦਾ ਘਰਦਿਆਂ ਦੀ।
ਹੈ।
ਮੈਂ ਕਿਹਾ ਅੱਜੇ ਡਿਊਟੀ ਲਾਉਂਦਾ ਵੀ ਚਾਹ ਦੇ ਨਾਲ ਇੱਕ ਕੱਪ ਦੁੱਧ ਦਾ ਆਏ ਕਰੇ। ਤੁਹਾਡੇ ਵਾਸਤੇ 2 ਲੀਟਰ ਫਾਲਤੂ ਦੁੱਧ ਲਵਾਇਆ ਹੋਇਆ ਸੀ। ਮੈਨੂੰ ਸਭ ਤੋਂ ਵੱਧ ਹੈ, ਸਭ ਤੋਂ ਵੱਧ ਹੁਣ ਬਾਥਰੂਮ ਦੀ ਟੌਰ ਲੱਗਦੀ ਹੈ, ਇਹ ਨਾਲ ਜ਼ਿਆਦਾ ਜੱਜਿਆ ਦੂਜੇ ਨਾਲ। ਹਾਂ, ਹੁਣ ਮੈਨੂੰ ਲੱਗ ਰਿਹਾ ਵੀ ਟਾਇਲ ਵਾਲੇ ਦੀ ਚਾਲ ਵਿਗੜੂਗੀ ਥੋੜ੍ਹੀ ਜਿਹੀ। ਉਹ ਕਿਉਂਕਿ ਜਦ ਤੱਕ ਮੈਨੂੰ ਲੱਗਦਾ ਇਹ ਪਲਸਤਰ ਹੋਣਾ ਨਹੀਂ ਹੈ, ਪਰ ਹੋ ਜਾਊਗਾ ਸ਼ਾਇਦ। ਜੇ ਅੱਜ ਬਿਜਲੀ ਵਾਲਾ 2 ਦਿਨ 'ਚ ਕੰਮ ਨਿਬੇੜ ਦੇਵੇ, ਇਹਨੇ ਪੂਰਾ ਹੁਣ ਤੋਂ 10 ਦਿਨ ਲੈ ਲੈਣੇ। ਐ ਇੱਥੇ ਕਮਰਿਆਂ ਦੇ ਵਿੱਚ ਜਿਹੜੀ ਟਾਇਲ ਲੱਗਣੀ ਹੈ, ਪੁੱਛਾਂ ਕਿੰਨੇ ਕੁ ਦਿਨ ਲੈ ਲੂਗਾ ਹੋਰ, ਉਹ ਸਾਨੂੰ ਇਹਦੀ ਚਾਲ ਬਣਾਈਏ। ਉਹ ਭਾਈ ਟਾਇਲ ਵਾਲਿਆ, ਬਾਕੀ ਕਮਰਿਆਂ ਨੂੰ ਕਿੰਨੇ ਦਿਨ ਲੱਗ ਜਾਣਗੇ? ਬਾਕੀ ਕਮਰੇ ਨੂੰ, ਇਹਨਾਂ ਨੂੰ ਕਿੰਨੇ ਦਿਨ ਲੱਗ ਜਾਣਗੇ ਹੋਰ ਬਾਹਰ ਬਾਹਰ?
8 ਦਿਨ ਤਾਂ ਲੱਗੇ ਜਾਣੇ।
ਅੱਛਾ, ਸਾਰਿਆਂ ਨੂੰ 8 ਦਿਨ ਲੱਗ ਜਾਣਗੇ, ਹੈਂ? 8 ਦਿਨ ਫਿਰ ਤੇਰੇ ਮੈਂ ਇੱਧਰ ਦੀ ਆਹ ਟਾਇਲ ਲਿਆ ਦੇਵਾਂ ਨਾਲ ਯਾਰ ਫਿਰ। ਹੁਣ ਇਹ ਵੀ ਟਾਇਲ ਚੱਕ ਕੇ ਲਿਆਉਣੀ ਪੈਣੀ ਨਾ, ਫਿਰ ਇੱਧਰ ਲੱਗ ਜੀ। ਹਲੇ ਉੱਪਰ ਚੱਲ, ਤੇਰੀ ਚਾਲ ਉੱਪਰ ਬਣਨੀ ਥੋੜ੍ਹੀ ਔਖੀ ਹੋ ਜਾਣੀ ਜੇ ਉੱਪਰ ਦੀ ਚਾਲ।
ਇੱਧਰ ਆਏ ਨਾ, ਉੱਪਰ ਦੀ ਕੋਈ ਗੇਰੇਗਾ ਨਾ, ਪੰਗਾ ਵੀ ਹੈ ਨਾ।
ਨਹੀਂ, ਆਹ ਮੈਂ ਇੱਧਰ ਮੁਕੰਮਲ ਕਰਵਾ ਦੇਣਾ ਹੁਣ। ਆਹ ਜਿਹੜੀ ਘੋੜੀ ਲਾਈ ਹੋਈ ਹੈ, ਸਾਈਡ ਤੇ ਲਪਾਈ ਕਰਵਾ ਦੇਣੀ ਉੱਪਰ ਸਾਰੀ ਆਹ।
ਕਿਤੇ ਉੱਪਰ ਸੀਮੈਂਟ ਸੂਮੈਂਟ ਦਾ ਰੋੜੇ ਰੂੜੇ ਗੇਰੀ ਜਾਵੇ।
ਚੱਲ, ਇਹ ਵੀ ਗੱਲ ਸਹੀ, ਬਾਅਦ ਚ ਕਰਾਂਗੇ ਲਾਸਟ ਵਿੱਚ ਫਿਰ ਇਹਨੂੰ। ਚਾਲ ਬਣ ਨਹੀਂ ਰਹੀ ਹੈਗੀ। ਉਹ ਭਾਈ ਤਾਂ ਮੈਂ ਉਹ 8 ਦਿਨ ਕਹਿੰਦਾ ਇਹ, 8 ਦਿਨ ਚ ਕਹਿੰਦਾ ਮੈਨੂੰ ਉੱਪਰ ਕਰਕੇ ਦੋ ਤਿਆਰ। ਹੈਂ? ਸ਼ਰਤ ਕਾਹਦੀ? ਉਹ ਤਾਂ ਹੁਣ ਬੜਾ ਹੀ ਕੰਮ ਆ, ਉਹਦਾ ਮੋਟਾ ਹੀ ਕੰਮ ਹੈ।
ਭਰਨਾ ਵੀ ਆ ਮਾਲ ਉਹਨਾਂ ਚ।
ਅੱਛਾ, ਉਹਦੇ ਵਿੱਚ ਪਾਣੀ ਆ ਰਿਹਾ ਹੈ ਲੈਟਰਿੰਗ ਵਾਲੇ ਚੋਂ।
ਡਾਊਨ ਡਾਊਨ ਬਹੁਤ ਰਖਾਤਾ ਆਪਾਂ ਨੇ।
ਕਿਹੜਾ ਪੈਪ ਇਹ? ਨਹੀਂ, ਇੰਨਾ ਤਾਂ ਨਹੀਂ ਗਲੀ ਚੱਕ ਹੁੰਦੀ ਯਾਰ।
ਨਹੀਂ, ਫਿਰ ਵੀ ਫਿਰ ਨਹੀਂ ਆਣਾ ਪਿੰਡ ਦੀ।
ਨਹੀਂ ਨਹੀਂ, ਉਹ ਨਹੀਂ, ਇੰਨੀ ਨਹੀਂ ਚੱਕ ਹੁੰਦੀ ਹੈ। ਇਹ ਤਾਂ ਹੁਣ ਲੌ ਪਿਆ ਪੈਂਦੇ ਤੇ ਕਿੰਨੀ ਫਿਰ ਵੀ ਯਾਰ ਬਹੁਤ ਉੱਚੀ ਜੇ ਇੰਨੀ ਵੀ ਚੱਕਦੀ ਇਹਨਾਂ ਨੇ, ਨਹੀਂ ਉਹ ਚੱਕ ਹੁੰਦੀ ਇੰਨੀ ਯਾਰ।
ਇਹ ਪੈਪ ਆਪਣਾ ਉਰੇ ਆਉਣਾ ਚਾਹੀਦਾ ਵਾ।
ਹਾਂ।
ਜਿਵੇਂ ਫਰਸ਼ ਦਾ ਉਹਦਾ ਨਾ।
ਹਾਂ, ਹਾਂ, ਹਾਂ।
ਇੱਥੇ ਆਉਣਾ ਚਾਹੀਦਾ।
ਉਹਨੇ ਅਸਲ 'ਚ ਉੱਥੇ ਟੇਢਾ ਵੀ ਬਹੁਤ ਕਰਤਾ ਨਾ ਇਹ।
ਅੱਛਾ, ਟੇਢਾ ਕਰਿਆ ਨਾ।
ਟੇਢਾ ਵੀ ਐਂ ਥੱਲੇ ਨੂੰ ਸਾਲਾ ਨਿਮਾਣ ਚ ਨੂੰ ਵੀ ਕਰਤਾ ਇਹ, ਘੱਟੋ ਘੱਟ 3 ਤੋਂ 4 ਇੰਚ ਸਿੱਧਾ ਹੋ ਜਾਣਾ ਪੈਪ ਇਹ।
ਔਰ ਉਹਨੇ ਢਾਲ ਵੀ ਕਰਤੀ ਇਹਦੀ।
ਹਾਂ।
ਹਟ ਕੇ ਮੜਾ ਜਿਹਾ ਨਿਕਲਣੇ ਦੇ ਵਿੱਚ ਹੀ ਨਿਸ਼ਾਨ ਲਾ ਦੇਣਾ ਆਪਾਂ ਨੇ।
ਉਹਦੇ ਨਿਕਲਣੇ ਤਾਂ ਚੱਲੀ ਜਾਣਾ ਦਾ, ਖੜ ਜਾਣਾ, ਤੁੱਕਾ ਤੁੱਕਾ ਚੋਲਣ ਦੇ ਫਿਰ ਲਾ ਦੀ ਨਿਸ਼ਾਨ। ਚੱਲੀ ਜਾਣ ਦੇ ਹਲੇ ਨੂੰ।
ਰਾਜੂ ਨੂੰ ਪੁੱਛਿਆ, ਰਾਜੂ ਕਹਿੰਦਾ ਹਟ ਗਿਆ। ਮੈਂ ਤਾਂ ਹੀ ਦੇਖਣ ਆਇਆ ਵਾ।
ਨਹੀਂ, ਨਹੀਂ। ਇਹ ਘੋੜੀ ਉੱਪਰ ਲਾਉਣੀ ਇਹ?
ਉਹ ਆ ਜਾਓ, ਗਰਮੇ ਕੱਢੀ ਜਾਂਦੀ ਆ ਹੁਣ। ਰਾਜੂ, ਚਾਹ ਪੀਣੀ, ਜਾ ਹੁਣ।
ਉਹ ਰਾਜੂ, ਰਾਜੂ ਨੂੰ ਭੇਜੋ ਯਾਰ। ਇਹ ਮੈਂ ਭੇਜਦਾ ਜਾ ਕੇ।
ਮੈਂ ਦੇਖਦੀ ਹਾਂ।
ਮੇਰੇ ਹਲੇ ਆਹ ਇੱਧਰ ਕਹਿੰਦੇ ਸੀ ਲਾਉਣ ਨੂੰ ਟਾਇਲ, ਇਹ ਕਹਿੰਦਾ ਵੀ ਹਲੇ ਉੱਪਰ ਤੇ ਲਾਸਟ ਵਿੱਚ ਲਾਵਾਂਗੇ ਇਹਨੂੰ ਫਿਰ। ਮੇਰੇ ਹੁਣ ਇੱਧਰ ਪੈੜ ਲੱਗੀ ਹੋਈ, ਇੱਥੇ ਨਾ ਆਹ ਸਾਈਡ ਲਪਾਈ ਕਰਵਾ ਦੇਣੀ ਮੈਂ, ਇਹਦੀ ਚਾਲ ਬਣੀ ਵੀ ਕੰਮ ਨਾ ਖੜੇ, ਇੱਥੇ ਆਪਾਂ ਨੇ ਉਹ ਕਰਵਾ ਦੇਣਾ। ਇਹਦਾ ਬੋਲਟ ਸਟਾਰਟ ਹੋਇਆ। ਅੱਛਾ, ਸਾਡਾ ਹੀ ਇਹ ਤਾਂ।
15 ਮਿੰਟ ਚ ਆ ਜਾਣਾ।
ਕੌਣ?
ਬਿਜਲੀ ਵਾਲਾ।
ਚਲ ਆ ਜਾਣ ਦੇ।
ਉਹਨਾਂ ਨੂੰ ਪੁੱਛ ਰਿਹਾ ਤਾ ਅਰਥਿੰਗ ਵਾਲਿਆਂ ਨੂੰ।
ਹੈਂ?
ਅਰਥਿੰਗ ਵਾਲਿਆਂ ਨੂੰ ਪੁੱਛ ਰਿਹਾ ਤਾ।
ਆ ਰਹੇ, ਆ ਰਹੇ, ਅਰਥਿੰਗ ਚੱਲੇ ਪਏ, ਰਾਹੇ ਕੋਲ ਆ ਗਏ ਉਹ। ਪਹੁੰਚਣੇ ਵਾਲੇ ਆ, ਪਹੁੰਚਣੇ ਵਾਲੇ ਅਰਥਿੰਗ ਵਾਲੇ ਤਾਂ। ਤੂੰ ਕੰਮ ਖਿੱਚਿਆ, ਉਹਨੂੰ ਤਾਂ 8 ਦਿਨ ਤਾਂ ਆਇਆ ਲੈ। ਸੋਹਣੀ, ਤਾਂ ਕੰਮ ਆਉਣੇ ਵਾਲੀ ਚੀਜ਼ ਹੈ ਯਾਰ। ਇਹ ਨਾ, ਕਿਆ ਕਹਿੰਦੇ ਹੁੰਦੇ ਆ, ਹੁਣ ਗਾਹਾਂ ਹੋਲਾ ਮਹੱਲਾ ਜਾਣਾ, ਗੱਡੀ ਦੇ ਸੀਸੇ ਐਂ ਫਸ ਜਾਂਦਾ, ਸੀਸਾ ਉੱਪਰ ਚੱਕ ਹੋ ਜਾਂਦਾ, ਇਹਦੇ ਉੱਪਰ ਝੰਡੀ ਲੱਗ ਜਾਂਦੀ ਹੈ ਬਾਹਰ ਨੂੰ। ਇਹ ਤਾਂ ਹੁਣ ਇਹਦੇ ਵਿੱਚ ਝੰਡੀ ਲਵਾ ਲਾਂਗੇ ਛੋਟੀ ਜਿਹੀ। ਇਹ ਮਿਲਦੀ ਨਹੀਂ, ਬਹੁਤ ਔਖੀ ਮਿਲੀ ਸੀ ਮੈਨੂੰ। ਇਹਨਾਂ ਨੇ ਦੱਸਿਆ। ਕੀ ਕਹਿੰਦਾ ਮਿਸਤਰੀ ਫਿਰ? ਆ ਜਾਊਗਾ ਭਾਈ 8 ਦਿਨ ਚ?
ਆ ਹੀ ਜਾਣਾ, ਫੌਕਸੀ ਰਹਿ ਜਾਣੀ ਆ ਭਰਨੀ ਨੂੰ।
ਫੌਕਸੀ ਫਿਰ 2 ਦਿਨ ਫੌਕਸੀ ਲਾ ਜਾਣੇ, 10 ਦਿਨ ਗਏ।
ਬਾ ਕਿਹੜੇ ਕਮਰੇ ਆ? ਬਾਹਰ ਤਾਂ ਵੜਨਾ, ਉਹਦੀ ਜਦੇ ਕਰਾ ਲਈ ਆਪਣੀ।
ਹਾਂ, ਹਾਂ।
ਹਾਂ।
ਉਹ ਤਾਂ ਨਾਲੇ
ਝਣਾ ਹੋਵੇ ਵੀ ਬਾੜੀ ਵਾਲਾ। ਨਾਲੇ ਤਿਆਰ ਕਰਤੀ ਦੋ ਕਮਰੇ ਇਹਨਾਂ ਦੇ।
ਇਕੱਠੀ ਹੋਣੀ ਸਾਰੀ ਫੌਕਸੀ ਆ।
ਹਾਂ।
ਇਕੱਠੀ ਹੋਣੀ ਆ ਫੌਕਸੀ।
ਅੱਛਾ।
ਇੱਕ ਵਜੇ ਲੱਗਣੀ ਤਾਂ ਮਸਾਂ ਹੀ ਆ।
ਨਹੀਂ, ਕੀ ਮੈਂ ਤੇਰੇ ਆ ਦੋ ਇੱਧਰਲੇ ਤਿਆਰ ਹੋ ਗਏ।
ਇੱਕ ਦਿਹਾੜੀ ਲਾ ਲਈ ਨਾਲ ਫਿਰ, ਵਾਧਾ ਕਰ ਲਈ ਇੱਕ ਦਿਹਾੜੀ ਆ।
ਫਾਈਨਲ ਕਰਦੀ ਇਹਨੂੰ।
ਇੱਕ ਪਿੱਛੇ ਪਿੱਛੇ।
ਪਤਾ ਨਹੀਂ ਨਾ ਹੈਗਾ, ਨੌਲੇਜ ਹੋਵੇ ਤਾਂ ਵੀ ਆ।
ਇਹ ਵੀ ਗੱਲ ਸਹੀ ਹੈ।
ਇੱਧਰ ਇਹਨਾਂ ਦਾ।
ਚਲ ਕੋਈ ਗੱਲ ਨਹੀਂ, ਮੈਂ ਤਾਂ ਐਂ ਕਹਿੰਦਾ ਤਾ ਨਾ ਵੀ ਆਹ ਇਹ ਕਮਰੇ ਦੀ ਪਾ ਦਿੰਦਾ ਭਾਵੇਂ ਇਕੱਲੇ ਦੀ। ਅਸੀਂ ਇੱਥੇ ਆਪਣਾ ਬੈੱਡ ਬੁੱਡ ਰੱਖ ਤੇ ਰਾਤ ਨੂੰ ਇੱਥੇ ਪੈ ਜਾਇਆ ਕਰਨਾ ਆ ਕੇ ਫਿਰ ਅਸੀਂ।
ਕੋਈ ਨਾ, ਦੇਖ ਲਾਂਗੇ ਯਾਰ।
ਖੁੱਲ੍ਹੇ ਨਾਲ ਮੈਂ ਕਿਹਾ ਇੱਥੇ ਪੈ ਜਾਇਆ ਕਰੂੰਗਾ ਕਿ ਇੱਥੇ ਸਮਾਨ ਸਮੂਨ ਮਾੜਾ ਮੋਟਾ ਰੱਖ ਲਾਂਗੇ ਸਾਰਾ ਲਿਆ ਕੇ ਫਿਰ। ਇਹਦੇ ਪਰ ਤੇਰਾ ਉਹ ਵੀ ਚਾਦਰ ਜਿਹੀ ਵੀ ਲਿਆ ਕੇ ਰੱਖ ਦੇਣੀ ਇੱਕ ਪਲੇਟ, ਉਹ ਆ ਜਾਂਦੀ ਥੱਲੇ ਪੱਤਾ।
ਚਾਦਰ ਹੀ ਵਿਛਾ ਦਾਂਗੇ ਹੇਠਾਂ।
ਆ ਗੱਤੇ 'ਚ ਪੈ ਜਾਂਦਾ। ਇਹਦੇ ਬਾਅਦ ਚ ਕੋਈ ਉਹ ਤਾਂ ਨਹੀਂ ਵੱਜਦਾ ਸ਼ਾਈਨਿੰਗ ਵਾਸਤੇ ਉੱਪਰ ਕੁਛ?
ਨਾ, ਨਾ।
ਹਾਂ, ਉਹ ਜਿਹੜਾ ਇੱਕ ਮਾਰਦੇ ਹੁੰਦੇ ਆ।
ਹੈਂ? ਆਉਂਦਾ ਹੈ ਨਾ।
ਹਾਂ।
ਉਹ ਪੋਚੇ ਚ ਪਾ ਕੇ ਮਾਰੀ ਜਾਇਆ ਕਰੋ ਚਾਹੇ।
ਅੱਛਾ।
ਅੱਛਾ, ਪੋਚੇ ਵਾਲਾ। ਉਹ ਵੀ ਠੀਕ
ਟਾਇਲਾਂ ਵਾਲਾ ਆਉਂਦਾ ਇੱਕ ਅਲੱਗ।
ਫੌਕਸੀ ਕਿੰਨੇ ਕੁ ਟਾਈਮ ਕੱਢ ਦਿੰਦੀ ਵਿੱਚ?
ਹੈਂ?
ਫੌਕਸੀ ਜਿਹੜੀ ਵਿੱਚ ਭਰਦੇ ਕਿੰਨਾ ਟਾਈਮ ਕੱਢਦੇ? ਲਾਈਫ ਟਾਈਮ ਹੁੰਦੀ ਉਹ? ਨਿਕਲੇ ਆਉਂਦੀ ਵਿੱਚ ਤੇ ਉਹ?
ਨਾ ਨਾ, ਨਿਕਲਦੀ ਨਹੀਂ ਹੈਗੀ ਉਹ।
ਅੱਛਾ।
ਉਹ ਨਹੀਂ ਨਿਕਲਦੀ, ਉਹਦੇ ਬਾਅਦ ਵਿੱਚ ਹੋ ਜਾਂਦੀ।
ਭਰੀ ਉਹਨੂੰ ਤਰੀਕੇ ਨਾਲ ਐਨ ਮੇਰਾ ਵੀਰ, ਛੱਡੀ ਨਾ ਵਿੱਚ।
ਨਾ ਨਾ, ਛੱਡਦੇ ਨਹੀਂ।
ਹਾਂ, ਮੈਂ ਕਈਆਂ ਨੇ ਦੇਖਿਆ ਨਾ ਕੰਮ, ਇਹ ਫੌਕਸੀ ਮੈਂ ਦੇਖ ਕੇ ਆਇਆ ਬਹੁਤ ਜ਼ਿਆਦਾ, ਉਹਨੂੰ ਕੰਮ ਦੇਖਿਆ ਨਾ ਬੰਦਿਆਂ ਦਾ, ਕਈਆਂ ਦਾ ਅੱਧੀ ਦੁੱਕੜੀ ਪਾਰ ਕੇ ਨਾ ਮਾਰ ਮਾਰ ਕੇ।
ਪਤਾ ਇਹ ਨਾ ਯਾਰ ਰਲਾਉਣੀ ਆ, ਸੁੱਕ ਜਾਂਦੀ ਛੇਤੀ।
ਅੱਛਾ।
ਉਹ ਕੱਪੜਾ ਸਹੀ ਤਰ੍ਹਾਂ ਮਾਰਦੇ ਨਹੀਂ ਹੈਗੇ, ਸਫਾਈ ਨਹੀਂ ਕਰਦੇ ਉਹਦੀ।
ਬਾਹਰ ਤਾਂ ਹਰ ਚੀਜ਼ ਦੀ ਗੌਰ ਰੱਖੀ ਬਾਈ।
ਹਾਂ, ਆਹੀ ਆ ਉਹਦਾ, ਹੋਰ ਕੁਛ ਨਹੀਂ।
ਹਾਂ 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 ਹਾਂ। ਇਹ ਮੈਂ ਜਦ ਕੰਮ ਦੇਖ ਕੇ ਨਾ ਕਈ ਘਰਾਂ 'ਚ ਘੁੰਮਿਆ ਤਾਂ ਮੈਂ ਟਾਇਲ ਦੇਖਣ, ਤੇ ਕਈਆਂ ਨੇ ਫੌਕਸੀ ਮੈਂ ਦੇਖੀ ਨਹੀਂ ਭਰੀ ਹੋਈ, ਕਈਆਂ ਨੇ ਭਰੀ ਹੋਈ ਨਹੀਂ ਹੈਗੀ, ਐਦਾਂ ਹੀ ਕੂੜਾ ਹੀ ਭਰਿਆ ਹੋਇਆ ਵਿੱਚ।
ਆਹ ਇਹ ਭਰਦੇ ਨਹੀਂ ਹੈਗੇ।
ਹਾਂ, ਉਹ ਤਾਂ ਤੈਨੂੰ ਕਹਿੰਦਾ ਵੀ ਜੇ ਨਾਲ ਦੀ ਨਾਲ ਭਰੀ ਜਾਊਂਗਾ ਨਾ, ਜਿੱਦਾਂ ਹੁਣ ਆਹ ਤੇਰਾ ਕਮਰਾ ਨਿਕਲ ਗਿਆ ਬਾਈ, ਇਹਦੇ ਵਿੱਚ ਉਸੇ ਦਿਨ ਲਾ ਦੇ ਟਾਈਮ, ਫਿਰ ਇਹ ਗੰਦ ਨਹੀਂ ਜਾਊਗਾ ਵਿੱਚ।
ਕੋਈ ਨਹੀਂ।
ਇੱਦਾਂ ਇਹੀ ਮੇਰੀ ਸਲਾਹ ਤੈਨੂੰ ਤਾਂ ਆਹੀ ਹੈ ਵੀ ਆਹ ਕਮਰਾ ਕਰਿਆ, ਇਹਦੇ 'ਚ ਫੌਕਸੀ ਭਰਤੀ, ਦੂਜਾ ਕਮਰਾ ਕਰਿਆ, ਉਹਦੇ 'ਚ ਫੌਕਸੀ ਭਰਤੀ।
ਨਹੀਂ, ਆਹੀ ਇੱਕ ਵਾਰੀ ਲੱਗ ਗਈ ਤਾਂ ਸਾਰੇ ਚ ਇਕੱਠੀ ਓ ਭਰ ਦੇਣੀ, ਅੰਦਰ ਥੋੜੀ ਕਿਸੇ ਨੂੰ ਆਉਣ ਦੇਣਾ ਫਿਰ।
ਹਾਂ, ਇਹ ਵੀ ਗੱਲ ਤੇਰੀ ਸਹੀ ਹੈ। ਅਰੇ ਯਾਰ ਚੱਲ ਦੇਖਦੇ ਹਾਂ ਫਿਰ, ਪੱਕਾ ਹੀ ਬੈਨ ਲਾਉਂਗਾ ਸਾਰਿਆਂ ਸਾਡਾ ਵੀ ਹੈ, ਪਰ ਹਫ਼ਤਾ ਕਰ ਲਾਂਗੇ ਵੇਟ ਭਾਈ। ਸਾਡੇ ਘਰ 'ਚ ਸਾਡੀ ਐਂਟਰੀ ਬੰਦ ਹੋ ਜਾਣੀ। ਹਾਂ, ਫੋਕਸੀ ਸਮਝਾਉਣਾ ਜਿਹੜੇ ਬੰਦੇ ਨੂੰ ਤਾਂ ਪਤਾ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਸ਼ਾਇਦ। ਫੋਕਸੀ ਵਾਲਾ ਡੱਬਾ ਇੱਧਰ ਪਿਆ ਹੁਣ, ਆਹ ਪਿਆ ਫੋਕਸੀ ਵਾਲਾ ਡੱਬਾ ਆਹ, ਠੀਕ ਹੈ ਜੀ। ਅਤੇ ਇਹ ਨਾ ਜਿਹੜਾ ਟਾਈਲਾਂ ਦੇ ਵਿੱਚ ਗੈਪ ਹੁੰਦਾ ਨਾ, ਜਿੱਦਾਂ ਆਹ ਗੈਪ ਹੈ ਟਾਈਲ ਦੇ ਵਿੱਚ, ਆਹ ਇੱਥੇ ਇਹਦੇ ਵਿੱਚ ਭਰ ਜਾਂਦੀ ਇਹ, ਬਹੁਤ ਧਿਆਨ ਨਾਲ ਭਰਨੀ ਪੈਂਦੀ ਆ। ਜਿੱਦਾਂ ਉਹ ਸਾਈਡ ਪਰ ਥੋੜ੍ਹਾ ਜਿਹਾ ਉਹ ਗੈਪ ਰਹਿ ਗਿਆ ਜਿੱਥੇ, ਇਹ ਗੈਪ ਜਿਹੜਾ ਟਾਇਲ ਦੇ ਨਾਲ ਮਿਲਾਉਣੇ ਨੂੰ ਐਨ। ਬਈ ਢਾਲ ਐਨ ਬਹੁਤ ਸੋਹਣੀ ਕੱਢੀ ਬਾਈ ਨੇ, ਜਿਹੜੀ ਮੈਂ ਦੇਖ ਰਿਹਾ ਇੱਥੇ ਤੇ ਬਹੁਤ ਸੋਹਣੀ ਢਾਲ ਕੱਢੀ ਆ। ਇਹਦੀ ਐਂ ਸਿੱਧੀ ਗਈ, ਉਹਦੀ ਉਹ ਤਿਰਛੀ ਚਲੀ ਗਈ। ਉਹ ਥੋੜ੍ਹਾ ਜਿਹਾ ਮੈਨੂੰ ਕੰਮ ਉੱਥੇ ਲੱਗਦਾ ਦੂਜਾ ਯਾਰ, ਚੱਲ ਦੇਖਦੇ ਹਾਂ। ਕੰਮ ਹੁਣ ਤਾਂ ਚੱਲੀ ਜਾ ਰਿਹਾ ਬਾਈ ਬਸ। ਹੁਣ ਉੱਪਰ ਜਿਹੜੀ ਮੌਂਟੀ ਮੈਂ ਤੁਹਾਨੂੰ ਸਾਹਮਣੇ ਦਿਖਾਉਂਦਾ ਜਾ ਕੇ ਫਿਰ ਥੱਲੇ ਤੇ ਜਿਹੜੀ ਬਣ ਰਹੀ ਹੈ, ਜਾਂ ਤੁਸੀਂ ਜਾਨ mahal vlogs ਪਰ ਦੇਖ ਲਓ ਵੀ ਦਿਖਾਈ ਇਹਦੇ ਵਿੱਚ ਵੀ।
ਹੈ ਤਾਂ ਮੈਂ ਇਹਦੇ ਪਰ ਤਾਂ ਨਹੀਂ ਦੂਜਾ ਰੋੜਾ ਬਜਰੀ ਜੀ ਪੈਣੀ?
ਇੱਧਰ ਨੂੰ ਢਾਲ ਕਰਨੀ, ਉੱਧਰ ਹੀ ਪੈਣੀ ਆ ਥੋੜੀ ਥੋੜੀ, ਪਤਲੀ ਪਤਲੀ ਜੀ।
ਅੱਛਾ, ਜਿਹੜੀ ਪਈ ਉਧਰ ਉਹ ਭੱਠੇ ਵਾਲੀ ਢਾਲੀ।
ਆਹੋ, ਹਾਂ ਹਾਂ, ਪਤਲੀ ਪਤਲੀ ਪਾ ਲੈਣੀ ਆਪਾਂ ਨੇ,
ਬਸ ਠੀਕ ਹੈ।
ਨਹੀਂ ਤਾਂ ਫਿਰ ਮਾਲ ਬਹੁਤ ਪੈ ਜਾਣਾ।
ਅੱਛਾ,
ਢਾਲ ਕੱਢਣੇ ਤੇ ਆਪਣਾ।
ਠੀਕ ਹੈ, ਠੀਕ ਹੈ। ਜਾਂ ਐ ਨਾ ਕਰ ਲਈ ਇੱਕ ਵਾਰੀ ਥੱਲੇ, ਮੈਂ ਕਹਿੰਦਾ ਸਾਰੀ ਸਫਾਈ ਕਰਾਂ, ਇਹਦੇ ਪਰ ਲੁੱਕ ਮਰਵਾ ਲਈ ਥੱਲੇ ਇੱਕ ਵਾਰੀ।
ਲੁੱਕ ਮਰਾ ਲਓ, ਲੁੱਕ ਦਾ ਵਧੀਆ ਫਾਇਦਾ।
ਵੀ ਥੱਲੇ ਥੱਲੇ ਲੁੱਕ ਮਰਾ ਤੋਂ ਉੱਪਰ ਕਰਾਂ, ਨਾਲੇ ਨਾਲ ਸਾਲੀ ਥੱਲੇ ਸਲਾਬ ਜਾਊਗੀ।
ਹਾਂ ਹਾਂ, ਲੁੱਕ ਦਾ ਤਾਂ ਫਾਇਦਾ ਬਹੁਤ ਆ।
ਬੰਦੇ ਦਾ ਨੰਬਰ ਜਿਹਾ ਹੈਗਾ, ਮੈਂ ਉਹਨੂੰ ਕਰ ਲੂੰਗਾ ਫੋਨ। ਬਾਕੀ ਤੁਸੀਂ ਵੀ ਦੱਸਿਓ।
ਉੱਪਰ ਉੱਤੇ ਰੱਖ
ਆਪਾਂ ਇਹਦੇ ਪਰ ਥੱਲੇ ਮੈਂ ਕਹਿੰਦਾ ਵੀ ਇੱਕ ਵਾਰੀ ਲੁੱਕ ਮਰਵਾ ਲਈ ਥੱਲੇ ਥੱਲੇ, ਵੀ ਥੱਲੇ ਜਿਹੜੀ ਉੱਪਰਲੀ ਥੱਲੇ ਵਾਲੀ ਸੇਮ ਥੱਲੇ ਰਹੇ, ਉੱਪਰਲੀ ਫਿਰ ਉੱਪਰ ਹੀ ਰਹੂਗੀ, ਉਹਦੇ ਲੁੱਕ ਤੇ ਥੱਲੇ ਜਾਊਗੀ ਨਹੀਂ, ਜਿਹੜੀ ਉੱਪਰ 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 ਲੈਵਲ ਕੱਢਣ ਵਾਸਤੇ ਪਾਉਣੀ ਹੈ। ਇਹ ਪੂਰੀ ਸਾਫ਼ ਸਫਾਈ ਹੋ ਕੇ ਪੈਣੀ ਫਿਰ ਸਾਰੇ ਲੁੱਕ। ਇਹ ਵੀ ਬੰਦਾ ਆਊਗਾ ਇੱਕ ਦਿਨ, ਫਿਰ ਇਹ ਵੀ ਪਾ ਜਾਊਗਾ ਇੱਕ ਦਿਨ, ਫਿਰ ਉਹਨੇ ਵੀ ਲੈਣਾ ਲੁੱਕ ਵਾਲੇ ਨੇ ਵੀ। ਪੁੱਛੂਗਾ ਉਹਦੇ ਕਿਆ ਰੁਪਏ ਸਕੁਅਰ ਫੁੱਟ ਲੈਂਦਾ। ਅੱਜ ਆਪਣੇ ਘਰਾਂ ਦੇ ਜਿਹੜੇ ਅਰਥ ਦੱਬਣੇ ਵਾਲੇ ਹੁੰਦੇ ਉਹ ਆ ਰਹੇ ਆ। ਉਹਨਾਂ ਨੇ ਅਰਥ ਦੱਬਣਾ 15 ਫੁੱਟ ਥੱਲੇ ਨੂੰ ਧਰਤੀ 'ਚ ਨੂੰ, ਉਹ ਉੱਥੇ ਦੱਬਣੇ 6 ਅਰਥ। ਇਹ ਵੀ ਦੇਖਦਾ ਕਰਦਾ ਗੱਲਬਾਤ। ਸੋਲਰ ਪੈਨਲ ਦਾ ਯਾਰ ਮੈਂ ਜੇ ਰਹਿਣੇ ਦੇਵਾਂ, ਦਿਲ ਤਾਂ ਕਰਦਾ ਜਨਰੇਟਰ ਹੀ ਲਵਾ ਲਾਂਗੇ ਇਹਦੇ ਨਾਲ ਤਾਂ। ਚੱਲ ਦੇਖਦੇ ਹਾਂ, ਇਨ ਫਿਊਚਰ ਕਿਤੇ ਸੋਲਰ ਪੈਨਲ ਲਵਾਏ ਕੋਈ ਸਬਸਿਡੀ ਦੇਖਦੇ ਹਾਂ, ਇਹ ਤਾਂ ਗੌਰਮੈਂਟ ਸਬਸਿਡੀ ਵੀ ਦੇ ਰਹੀ ਇਹਦੇ ਪਰ, ਕਰਦੇ ਹਾਂ ਜੁਗਾੜ। ਜਿਹੜਾ ਸੋਲਰ ਪੈਨਲ ਪਰ ਨਾ ਮੈਂ ਥੋੜ੍ਹੀ ਸਰਚ ਕੀਤੀ ਸੀ ਵੀ ਉਹ ਪੈਂਦਾ ਸੌਦਾ ਮਹਿੰਗਾ ਹੀ ਹੈ, ਉਹਦੀ ਮੇਨਟੇਨੈਂਸ ਤਾਂ ਪ੍ਰੋਪਰ ਹੁੰਦੀ ਰਹੇ ਤਾਂ ਚੱਲਦਾ ਰਹਿੰਦਾ ਉਹ। ਆਹ ਪਾਣੀ ਕਦੇ ਡੋਲਤਾ ਇੰਨਾ?
ਇਹ ਭਾਂਡੇ ਭੁੰਡੇ ਧੋਈ ਜਾਂਦੇ ਆ।
ਫੱਟਾ ਲਾਉਣਾ, ਫੱਟਾ ਲਾਉਣਾ, ਉੱਪਰ ਚੜਾਉਣਾ ਇਹ।
ਇਹ ਮੈਂ ਖਾਤਾ ਹੈ
ਉਹ ਐਂ ਕਰੋ ਭਾਈ, ਫਤਿਹ ਦਾ ਜਿਹੜਾ ਸਮਾਨ ਆ ਉਹ ਕਹਿੰਦਾ ਛੱਡ ਦਿਓ ਮੇਰਾ।
ਫਤਿਹ ਦਾ ਮੋੜ ਦਾ
ਉਹਨੇ ਮੈਂ ਰੀਲ ਪਾਤੀ ਨਾ, ਉਹਨੇ ਰੀਲ ਰੂਲ ਦੇਖ ਲਈ ਹੋਣੀ ਮੇਰੇ ਖਿਆਲ 'ਚ।
ਫੋਨ ਕਰਿਆ ਤਾਂ।
ਨਾ ਨਾ, ਮੈਂ ਫੋਨ ਕੁਛ ਕਿਹਾ ਮੈਨੂੰ ਪਤਾ ਕਿਸੇ ਨੇ ਕਿਹਾ ਤਾਂ, ਪਤਾ ਉਹਨੇ ਕਿਹਾ, ਰਾਜੂ ਨੂੰ ਕਿਹਾ ਤਾਂ।
ਅੱਛਾ,
ਉਹਦੀ ਮੈਂ ਪ੍ਰਮੋਸ਼ਨ ਕਰਤੀ ਨਾ ਦੂਜੇ ਬੰਦੇ ਦੇ ਆਪਣੇ ਦੀ। ਹੁਣ ਯਾਰ ਆਪਣਾ ਯਾਰ ਆਪਣੇ ਬੰਦੇ ਦਾ ਕਰਨੀ ਓ ਪੈਣੀ ਤੀ ਯਾਰ, ਉਹ ਤਾਂ ਸਾਡਾ ਯਾਰ ਦੋਸਤ ਆ ਭਾਈ।
ਆਪਣੀ ਵੀ ਉਹ ਕਰਨੀ ਆ।
ਹੁਣ ਕਿਉਂਕਿ ਨਾ ਜਿਹੜਾ ਝੱਲਿਆਂ ਪਿੰਡ ਜਿਹੜੀ ਸ਼ਟਰਿੰਗ ਹੈ, ਉਹ ਦੋ ਬੰਦਿਆਂ ਕੋਲ ਸ਼ਟਰਿੰਗ ਹੈ। ਇੱਕ ਰਿੰਕੂ ਜਿਹੜਾ ਸਰਪੰਚ, ਜਿਹੜਾ ਮੇਰਾ ਯਾਰ ਦੋਸਤ ਆ, ਉਹਨੇ ਕਰਿਆ ਸ਼ਟਰਿੰਗ ਦਾ ਕੰਮ, ਤੇ ਦੂਜਾ ਫਤਿਹ ਦਾ, ਜਿਹਦਾ ਪੁਰਾਣਾ ਕੰਮ, ਜਿਹਦੇ ਕੋਲ ਅਸੀਂ ਪਹਿਲਾਂ ਸ਼ਟਰਿੰਗ ਲੈ ਕੇ ਆਉਂਦੇ ਸੀ। ਹੁਣ ਅਸੀਂ ਰਿੰਕੂ ਕੋਲ ਤੋਂ ਲੈ ਕੇ ਆਉਂਦੇ ਆ। ਤੇ ਆ ਜਾਓ, ਲਿਆਓ ਲਿਆਓ ਫੱਟਾ। ਗਿਰ ਨਾ ਜਾਇਓ। ਮੈਂ ਇਹ ਤਾਂ ਕੋਈ ਜੁਗਾੜ ਕਰ ਦੇਣਾ ਬਸ। ਚਲੋ ਉਹਨੂੰ ਆਉਣ ਦੇ, ਬਿਜਲੀ ਵਾਲੇ ਨੂੰ ਕਰਦੇ ਜੁਗਾੜ। ਫੜ ਪਿੱਛੇ ਜਾ। ਉਹ ਲਾ ਗਿੰਦੂ ਵੀ ਆ ਗਿਆ ਹੁਣ। ਠੀਕ ਹੈ, ਇਹਨੂੰ ਚੜਾਉਂਦੇ ਪਰ ਉਹ ਗਿੰਦੂ ਆ ਗਿਆ। ਗਿੰਦੂ ਕਿ ਹੋਰ ਆ ਇਹ? ਹੋਰ ਆ ਬੰਦਾ, ਗਿੰਦੂ ਨਹੀਂ ਹੈਗਾ। ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਭਾਈ ਹੁਣ। ਧੰਨਵਾਦ ਜੀ, ਕੱਲ੍ਹ ਨੂੰ ਫੇਰ ਇੱਕ ਲਾਈਵ ਲੈ ਕੇ ਆਵਾਂਗੇ। ਧੰਨਵਾਦ ਜੀ।